ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰੀਸ਼ਦ ਲਈ ਬੰਡਾਲਾ ਜ਼ੋਨ ਤੋਂ ਉਮੀਦਵਾਰ ਮਨਪ੍ਰੀਤ ਕੌਰ ਅਤੇ ਮਾਹਲ ਜ਼ੋਨ ਤੋਂ ਬਲਾਕ ਸੰਮਤੀ ਉਮੀਦਵਾਰ ਗੌਰਵ ਬਾਵਾ ਦੇ ਹੱਕ ਵਿੱਚ ਪਿੰਡ ਸਰਗੁੰਦੀ ਵਿਖੇ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਪਹੁੰਚੇ, ਜਿਨ੍ਹਾਂ ਨੇ ਸਰਕਾਰ ਦੀਆਂ ਉਪਲਬਧੀਆਂ ਦੱਸਦੇ ਹੋਏ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਆਪਣਾ ਇੱਕ ਕੀਮਤੀ ਵੋਟ ਝਾੜੂ ਚੋਣ ਨਿਸ਼ਾਨ ਤੇ ਪਾ ਕੇ ਮਨਪ੍ਰੀਤ ਕੌਰ ਅਤੇ ਗੌਰਵ ਬਾਵਾ ਨੂੰ ਕਾਮਯਾਬ ਬਣਾਇਆ ਜਾਵੇ।
ਆਮ ਆਦਮੀ ਪਾਰਟੀ ਹਲਕਾ ਫਿਲੌਰ ਦਾ ਜ਼ੋਨ ਮਾਹਲ, ਜਿੱਥੋਂ ਮੈਂ ਚੋਣ ਲੜ ਰਿਹਾ ਆਮ ਆਦਮੀ ਪਾਰਟੀ ਵੱਲੋਂ, ਚੋਣ ਨਿਸ਼ਾਨ ਹੈ ਝਾੜੂ। ਅੱਜ ਸਗਰੁੰਦੀ ਪਿੰਡ ਵਿਖੇ ਮੀਟਿੰਗ ਕੀਤੀ ਗਈ ਆ। ਸਾਰੇ ਸਾਥੀਆਂ ਦਾ, ਇੱਥੇ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਬਾਅਦ ਇਸੇ ਤਰ੍ਹਾਂ ਲੋਹਾਰਾਂ, ਤੱਖਰਾਂ, ਚੱਕ ਧੋਥੜਾ, ਸਗਰੁੰਦੀ, ਸਾਰੇ ਜਿੱਦਾਂ ਮੀਟਿੰਗਾਂ ਦਾ ਦੌਰ ਚੱਲਦਾ ਪਿਆ। ਸਾਰੇ ਵੋਟਰਾਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਤੇ ਚੌਦਾਂ ਤਰੀਕ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਬਹੁਤ ਬਹੁਤ ਧੰਨਵਾਦ।
ਕਿਹੜੇ ਕਿਹੜੇ ਪਿੰਡ ਮਾਹਲਾ ਜ਼ੋਨ ਦੇ ਵਿੱਚ ਪੈਂਦੇ?
ਮਾਹਲਾ ਜ਼ੋਨ ਦੇ ਵਿੱਚ ਭਾਜੀ ਜਿੱਦਾਂ ਮਾਹਲਾ ਪੈਂਦਾ ਆ, ਤੱਖਰਾਂ ਪੈਂਦਾ, ਚੱਕ ਧੋਥੜਾ ਪੈਂਦਾ ਆ, ਸਗਰੁੰਦੀ ਪੈਂਦਾ, ਚਾਰ ਪਿੰਡ ਪੈਂਦੇ ਜਿੱਦਾਂ ਮਾਹਲਾ ਜ਼ੋਨ ਦੇ ਵਿੱਚ। ਤੇ ਸਾਰੇ ਵੋਟਰਾਂ ਨੂੰ ਇਹੀ ਅਪੀਲ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਤੇ ਵਿਕਾਸ ਦੇ ਕੰਮਾਂ ਨੂੰ ਆਪਾਂ ਹੋਰ ਤੇਜ਼ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।
ਪੂਰੇ ਸਮੁੱਚੇ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜਿਹੜਾ ਹੈਗਾ, ਤੁਸੀਂ ਦੇਖਦੇ ਆ ਵੀ ਬਿਗਲ ਵੱਜ ਚੁੱਕਾ ਆ। ਉਸੇ ਹੀ ਕੜੀ ਤਹਿਤ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਉਹਨਾਂ ਮੀਟਿੰਗਾਂ ਦਾ ਦੌਰ ਜਿਹੜਾ ਹੈਗਾ ਚੱਲ ਰਿਹਾ ਆ। ਅੱਜ ਅਸੀਂ ਸਵੇਰ ਦੇ ਸਾਡੀ ਜਿਹੜੀ ਹੈਗੀ ਆ ਚੌਥੀ ਕੁ ਮੀਟਿੰਗ ਜਿਹੜੀ ਹੈਗੀ ਆ, ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਸਤਿਕਾਰਤ ਪਿੰਡ ਕਹਿ ਲਈਏ, ਮਹੱਤਵਪੂਰਨ ਪਿੰਡ ਕਹਿ ਲਈਏ, ਸਰਗੁੰਦੀ ਪਿੰਡ ਦੇ ਵਿੱਚ ਜਿਹੜੀ ਆ ਉਹ ਮੀਟਿੰਗ ਅਸੀਂ ਸਮਾਪਤ ਕਰਕੇ ਜਿਹੜੇ ਹਟੇ ਆ। ਇਸ ਪਿੰਡ ਨੇ ਬਹੁਤ ਹੀ ਆਮ ਆਦਮੀ ਪਾਰਟੀ ਦਾ ਹਮੇਸ਼ਾ ਨਾਮ ਉੱਚਾ ਕੀਤਾ। ਇੱਥੋਂ ਦੇ ਸਾਡੇ ਸਤਿਕਾਰਤ ਸਰਪੰਚ ਰਛਪਾਲ ਕੌਰ ਜੀ, ਉਹਨਾਂ ਦੀ ਸਮੁੱਚੀ ਪੰਚਾਇਤ ਔਰ ਸਾਡੇ ਦਰਜਾ ਬਦਰਜਾ ਲੀਡਰ ਸਾਹਿਬਾਨ ਜਿਹੜੇ ਸੀ ਅੱਜ ਇਕੱਤਰਿਤ ਹੋਏ ਆ। ਔਰ ਇਸ ਪਿੰਡ ਦੇ ਜਿਹੜੇ ਗੁਰਦਿਆਲ ਜੀ ਜਿਹੜੇ ਹਨ ਔਰ ਸਮੁੱਚੀ ਪੰਚਾਇਤ, ਉਹਨਾਂ ਨੇ ਪੂਰਾ ਪੂਰਨ ਵਿਸ਼ਵਾਸ ਦਿੱਤਾ ਆ ਕਿ ਅਸੀਂ ਇੱਕ ਇੱਕ ਵੋਟ ਜਿਹੜੀ ਹੈਗੀ ਆ ਝਾੜੂ ਦੇ ਚੋਣ ਨਿਸ਼ਾਨ ਤੇ ਜਿਹੜੀ ਹੈਗੀ ਆ ਉਹ ਪਾਉਣੀ ਆ। ਅੱਜ ਦੀ ਇਹ ਚੁਣਾਵੀ ਮੀਟਿੰਗ ਜਿਹੜੀ ਸੀਗੀ, ਮੈਂ ਤਾਂ ਦੇਖਿਆ ਸੈਂਕੜਿਆਂ ਦੇ ਰੂਪ ਦੇ ਵਿੱਚ ਅੱਜ ਇੱਕ ਰੈਲੀ ਦਾ ਰੂਪ ਜਿਹੜੀ ਹੈਗਾ ਧਾਰਨ ਕਰ ਚੁੱਕੀ ਆ। ਅਸੀਂ ਸਵੇਰ ਦੀਆਂ ਮੀਟਿੰਗਾਂ ਤੋਂ ਇਹ ਸਾਨੂੰ ਲੱਗਦਾ ਆ ਕਿ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲੋਕਾਂ ਨੇ ਮਨ ਬਣਾ ਲਿਆ, ਹਰ ਪਿੰਡ ਨੇ ਮਨ ਬਣਾ ਲਿਆ, ਹਰ ਭੈਣ ਨੇ ਮਨ ਬਣਾ ਲਿਆ ਕਿ ਜਿਹੜੀ ਹੈਗੀ ਆ ਇੱਕ ਇੱਕ ਵੋਟ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਨੂੰ ਪਾਉਣੀ ਆ, ਚੋਣ ਨਿਸ਼ਾਨ ਝਾੜੂ ਨੂੰ ਪਾਉਣੀ ਆ। ਇੱਥੇ ਸਾਡੇ ਅੱਜ ਇਸ ਜ਼ੋਨ ਦੇ ਵਿੱਚ ਸਾਡੇ ਗੌਰਵ ਬਾਵਾ ਜੀ, ਨਿਧੜਕ ਸਾਥੀ, ਨੌਜਵਾਨ ਔਰ ਸਮਾਜ ਸੇਵਾ ਦੇ ਵਿੱਚ ਮੋਹਰੀ ਕਤਾਰ ਦੇ ਵਜੋਂ ਗਿਣੇ ਜਾਂਦੇ ਆ, ਉਹ ਇਸ ਜ਼ੋਨ ਦੇ ਜਿਹੜੇ ਹੈਗੇ ਬਲਾਕ ਸੰਮਤੀ ਦੇ ਉਮੀਦਵਾਰ ਨੇ।
ਔਰ ਬੰਡਾਲਾ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਉਮੀਦਵਾਰ ਆ ਮਨਪ੍ਰੀਤ ਕੌਰ ਜੀ, ਬਹੁਤ ਹੀ ਪੜ੍ਹੇ ਲਿਖੇ, ਬਹੁਤ ਹੀ ਸੂਝਵਾਨ ਔਰ ਬਹੁਤ ਹੀ ਸਮਾਜ ਸੇਵਾ ਦੇ ਵਿੱਚ ਮੋਹਰੀ ਕਤਾਰ ਵਜੋਂ ਜਾਣੇ ਜਾਂਦੇ, ਉਹਨਾਂ ਨੂੰ ਇੱਕ ਇੱਕ ਵੋਟ ਜਿਹੜਾ ਹੈਗਾ ਪਾਉਣ ਦੇ ਲਈ ਅਸੀਂ ਅੱਜ ਜਿਹੜੀ ਹੈਗੀ ਆ ਇੱਥੇ ਬੇਨਤੀ ਕੀਤੀ ਆ। ਸੋ ਸਾਰੇ ਸਾਥੀਆਂ ਨੇ, ਪਿੰਡ ਨੇ ਪੂਰਨ ਵਿਸ਼ਵਾਸ ਔਰ ਭਰੋਸਾ ਦਵਾਇਆ ਕਿ ਅਸੀਂ ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਇੱਕ ਵੋਟ ਜਿਹੜੀ ਹੈਗੀ ਆ ਝਾੜੂ ਤੇ ਪਾਵਾਂਗੇ। ਭਾਰੀ ਲੀਡ ਦੇ ਨਾਲ ਗੌਰਵ ਬਾਵਾ ਤੇ ਭੈਣ ਮਨਪ੍ਰੀਤ ਕੌਰ ਨੂੰ ਜਿਹੜਾ ਹੈਗਾ ਜੇਤੂ ਬਣਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।